ਉਹ ਗਾਂ ਦੇ ਬਈ ਆਪਾਂ ਅੱਜ ਕਈ ਵਾਰੀ ਅਗਲਾ ਕਹਿ ਦਿੰਦਾ ਯਾਰ ਵੀ ਪਤਾ ਨਹੀਂ ਡਾਕਟਰ ਨੇ ਪਹਿਲਾਂ ਚੈੱਕ ਕੀਤੀ ਹੈ। ਆਹ ਗਾਂ ਦੇ ਆਪਾਂ ਬਾਬਰ ਸੈਕਸਰ ਲਾਇਆ ਅੱਜ, ਕਿਉਂ ਥੋੜੀ ਜਿਹੀ ਬਰੀਡ ਬਾਈ ਕਹਿੰਦਾ ਬਦਲਣੀ ਹੈ, ਸਾਹੀਵਾਲ ਚ ਲਿਆਉਣੀ ਹੈ ਤੇ ਗਾਂ ਵੀ ਦੋਗਲਾ ਪਾਣਾ। ਇਹਦੇ ਆਪਾਂ ਬਾਬਰ ਸੈਕਸਰ ਲਾਇਆ ਜੀ। ਤੇ ਆਹ ਗਾਂ ਨੂੰ ਅੱਜ ਦੋ ਮਹੀਨੇ ਹੋ ਗਏ ਆ, ਇਹਨੂੰ ਚੈੱਕ ਕਰਾਂਗੇ। ਇਹ ਗਾਂ ਕਿੰਨੇ ਚਿਰ ਤੋਂ ਰਿਪੀਟ ਕਰ ਰਹੀ ਹੈ ਬਾਈ?
ਬਈ ਡੇਢ ਸਾਲ ਦੇ ਕਰੀਬ ਹੋ ਗਏ।
ਆਹ ਤੁਹਾਡੇ ਸਾਹਮਣੇ ਹੈ ਜੀ, ਉਹ ਕੰਮ ਹੈ ਨਹੀਂ ਗੋਹਾ ਹੁਣ ਕਰੂਗੀ ਗਾਂ। ਉਹ ਕੰਮ ਮੈਂ ਨਹੀਂ ਕਰਦਾ ਵੀ ਪਹਿਲਾਂ ਚੈੱਕ ਕਰਤੀ ਤੇ ਫੇਰ ਆਪਾਂ ਵੀਡੀਓ ਬਣਾ ਲਈ। ਹੋ ਗਿਆ ਡੇਢ ਸਾਲ ਬਾਈ ਇਹਦਾ?
ਹਾਂਜੀ, ਡੇਢ ਸਾਲ।
ਮੇਰੇ ਹਿਸਾਬ ਨਾਲ ਕਰੀਬ ਕਰੀਬ ਕੋਈ ਪੰਦਰਾਂ ਵਾਰੀ ਟੀਕਾ ਭਰਿਆ ਗਿਆ ਹੋਊਗਾ ਇਹਦੇ।
ਘੱਟੋ ਘੱਟ।
ਹਾਂ, ਇਹ ਤੋਂ ਪਹਿਲਾਂ ਇੱਕ ਵਾਰੀ ਅਬੋਰਸ਼ਨ ਕਰ ਚੁੱਕੀ ਹੈ ਜੀ ਆਪਣੀ ਏਆਈ ਤੇ ਗੱਭਣ ਹੋ ਗਈ ਸੀਗੀ। ਤੇ ਸਿੱਧਾ ਹੀ ਰੱਖੋ ਬਾਈ। ਤੇ ਅੱਜ ਚੈੱਕ ਕਰਦੇ ਆ ਜੀ ਵੀ ਕੀ ਬਣਦਾ। ਅੱਜ ਇਹਨੂੰ ਦੋ ਮਹੀਨੇ ਹੋਏ ਹੋਏ ਆ ਪੂਰੇ। ਮੇਰੀ ਤਾਂ ਤਸੱਲੀ ਵੈਸੇ ਪੂਰੀ ਆ ਵੀ ਬਾਈ ਦਾ ਕਹਿੰਦਾ ਜੀ ਨਾ ਚੈੱਕ ਕਰਕੇ ਡਾਕਟਰ ਗੱਭਣ ਹੋਊਗੀ, ਪਰ ਫਿਰ ਵੀ ਕਈ ਵਾਰੀ ਆਪਾਂ ਇਹ ਨਾ ਹੋਵੇ ਵੀ ਗਲਤ ਹੋ ਜਾਏ ਕੰਮ, ਤਾਂ ਕਰਕੇ ਆਪਾਂ ਇਹਨੂੰ ਚੈੱਕ ਕਰਨ ਲੱਗੇ ਆ ਜੀ। ਦੋ ਮਹੀਨਿਆਂ ਦੀ ਗਾਂ ਗੱਭਣ ਹੈ ਇਹ। ਤੇ ਬਹੁਤ ਬਹੁਤ ਵਧਾਈਆਂ ਬਾਈ ਤੈਨੂੰ।
ਤੁਹਾਨੂੰ ਵੀ ਮਾਤਾ ਵਧਾਵੇ ਜੀ।
ਓਕੇ ਆ। ਵੈਸੇ ਤਾਂ ਤੁਹਾਨੂੰ ਵਿਸ਼ਵਾਸ ਸੀ ਵੀ ਡਾਕਟਰ ਗੱਭਣ ਹੈ, ਪਰ ਫਿਰ ਵੀ ਮੈਂ ਕਿਹਾ ਬਾਈ ਨਹੀਂ, ਜ਼ਰੂਰੀ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ।
ਲੈ ਬਾਈ ਜੰਗ ਜਿੱਤ ਲਈ ਆਪਾਂ।
ਵਾਹ ਜੀ ਵਾਹ, ਵਧਾਈਆਂ ਡਾਕਟਰ ਸਾਹਿਬ ਤੁਹਾਨੂੰ ਵੀ ਬਹੁਤ ਬਹੁਤ, ਮਹਾਰਾਜ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ।
ਹਾਂ, ਤੈਨੂੰ ਵੀ। ਹਾਂ, ਠੀਕ ਹੈ ਜੀ।